ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ RANA TV channel ਤੇ। ਤੇ ਬਈ ਅੱਜ ਜੋ ਆਪਾਂ ਵੀਡੀਓ ਬਣਾਉਣੀ ਆ, ਆਪਾਂ ਇਹ ਬਈ ਦੇਸੀ ਨੁਕਤੇ ਤੇ ਵੀਡੀਓ ਬਣਾਉਣੀ ਆ। ਤੇ ਜਿਹੜਾ ਕਿਸਾਨ ਭਰਾ ਆਪਣੇ ਨਾਲ ਪਹਿਲੀ ਵਾਰ ਵੀਡੀਓ ਆਪਣੀ YouTube ਤੇ ਦੇਖ ਰਿਹਾ, ਤੇ ਉਹਨਾਂ ਨੂੰ ਬੇਨਤੀ ਜ਼ਰੂਰ ਆ ਕਿਸਾਨ ਭਰਾਵਾਂ ਨੂੰ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਮੇਰਾ ਭਰਾ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਡਿਸਪਲੇ ਦੇ ਵਿੱਚ ਥੱਲੇ ਸਾਡਾ ਨੰਬਰ ਚੱਲਦਾ, ਉਹ ਇਹ ਨੁਕਤੇ ਬਾਰੇ ਸਾਥੋਂ ਕੋਈ ਵੀ ਇਨਫੋਰਮੇਸ਼ਨ ਲੈਣੀ ਆ ਜਾਂ ਕੋਈ ਹੋਰ ਕੋਈ ਐਡ ਕਰਵਾਉਣੀ ਆ, ਤੁਸੀਂ ਇੱਥੇ ਸਾਨੂੰ ਸੰਪਰਕ ਕਰ ਸਕਦੇ ਆ ਇਹ ਨੰਬਰਾਂ ਤੇ। ਤੇ ਬਈ ਅੱਜ ਆਪਾਂ ਗੱਲ ਕਰਨੀ ਆ ਰਿਪੀਟਡ ਗਾਵਾਂ ਮੱਝਾਂ ਬਾਰੇ। ਡੇਅਰੀ ਫਾਰਮ ਦੇ ਵਿੱਚ ਬਹੁਤ ਹੀ ਜ਼ਿਆਦਾ ਸਮੱਸਿਆ ਬਈ ਆ ਰਹੀ ਹੈ ਇਹ ਰਿਪੀਟਿੰਗ ਦੀ। ਤੇ ਗਾਵਾਂ ਬਈ ਰਹਿੰਦੀਆਂ ਨਹੀਂ, ਗਾਵਾਂ ਮੱਝਾਂ ਆਪਾਂ ਬਾਰ-ਬਾਰ ਟੀਕੇ ਭਰਾਉਣੇ ਆ, ਸਮੱਸਿਆ ਬਹੁਤ ਜ਼ਿਆਦਾ ਜ਼ਿਆਦਾ ਬਈ ਇਹ। ਤੇ ਆਪਾਂ ਇਹਦੇ ਵਾਸਤੇ ਬਈ ਆ ਦੇਸੀ ਨੁਕਤਾ ਆਪਣੇ ਘਰੇ ਅਜਮਾਇਆ ਵਾ ਨੁਕਤਾ ਬਈ ਦੇਸੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਕਾਪੀ ਪੈਨ ਲੈ ਲਓ ਮੇਰਾ ਭਰਾ, ਤੇ ਇਹ ਇੱਕ ਹੈ ਇੱਕ ਦੋ ਚੀਜ਼ਾਂ ਜਾਂ ਲਿਖ ਲਓ ਜਾਂ ਚੇਤੇ ਰੱਖ ਲਿਓ। ਬਈ 1 ਲੀਟਰ ਪਾਣੀ ਲੈ ਲੈਣਾ ਬਈ ਆਪਾਂ, 1 ਲੀਟਰ ਪਾਣੀ ਲੈ ਕੇ ਉਹਦੇ ਵਿੱਚ 250 ਗ੍ਰਾਮ ਆਪਾਂ ਮਹਿੰਦੀ ਪਾ ਲੈਣੀ ਆ। ਖੁੱਲ੍ਹੀ ਮਹਿੰਦੀ ਲੈਣੀ ਆ ਆਪਾਂ ਦੁਕਾਨ ਤੋਂ, ਤੇ 250 ਗ੍ਰਾਮ ਪਾਣੀ ਦੇ ਵਿੱਚ ਆਪਾਂ ਘੋਲ ਲੈਣੀ ਆ। 1 ਲੀਟਰ ਪਾਣੀ ਦੇ ਵਿੱਚ 250 ਗ੍ਰਾਮ ਆਪਾਂ ਮਹਿੰਦੀ ਘੋਲ ਕੇ 4 ਮੁਸ਼ਕ ਕਪੂਰ ਦੀਆਂ ਟਿੱਕੀਆਂ ਲੈ ਕੇ ਉਹਨਾਂ ਨੂੰ ਰਗੜ ਕੇ, ਚੰਗੀ ਤਰ੍ਹਾਂ ਰਗੜ ਕੇ ਉਹਨਾਂ ਦਾ ਪਾਊਡਰ ਬਣਾ ਕੇ ਆਪਾਂ ਜਿਹੜੀ ਮਹਿੰਦੀ ਘੋਲੀ ਹੋਊਗੀ 1 ਲੀਟਰ ਪਾਣੀ ਦੇ ਵਿੱਚ, ਉਹਦੇ ਵਿੱਚ ਹੀ ਆਪਾਂ ਮੁਸ਼ਕ ਕਪੂਰ ਦੀਆਂ ਟਿੱਕੀਆਂ ਦਾ ਪਾਊਡਰ ਆ ਜਿਹੜਾ ਬਣਾਇਆ 4 ਟਿੱਕੀਆਂ ਦਾ, ਉਹ ਵੀ ਨਾਲ ਹੀ ਘੋਲ ਲੈਣਾ। ਘੋਲ ਕੇ ਬਈ ਜਦੋਂ ਆਪਾਂ ਗਾਂ ਜਾਂ ਮੱਝ ਦੇ ਜਦੋਂ ਵੀ ਆਪਾਂ ਟੀਕਾ ਭਰਵਾਉਣੇ ਆ, ਟੀਕੇ ਭਰਨ ਤੋਂ ਬਾਅਦ ਨਾਲ ਦੀ ਨਾਲ ਹੀ ਬਈ ਦੇਣਾ ਆਪਾਂ। ਗਾਂ ਜਾਂ ਮੱਝ ਦੇ ਅੰਦਰ ਜਾਣਾ ਚਾਹੀਦਾ ਬਈ, ਭਾਵੇਂ ਤੁਸੀਂ ਨਾਲ ਨਾ ਦੇ ਦਿਓ, ਜੇ ਪਸ਼ੂ ਊਂ ਲੈਂਦਾ ਸੌਖੇ ਤਰੀਕੇ ਨਾਲ ਤੁਸੀਂ ਉਵੇਂ ਦੇ ਸਕਦੇ ਆ। ਤੇ 100% ਆ ਬਈ ਤੁਹਾਡੀ ਗਾਂ ਜਾਂ ਮੱਝ ਬਈ ਟੀਕੇ ਤੇ ਕਨਸੀਵ ਕਰੂਗੀ ਬਈ, ਰਹੂਗੀ। ਤੇ ਮੇਰਾ ਭਰਾ ਇੱਦਾਂ ਹੀ ਆਪਣੇ ਚੈਨਲ ਨੂੰ ਪਿਆਰ ਕਰੋ, ਇਹ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਭੈਣ ਭਰਾ ਦਾ, ਕਿਸਾਨ ਭਰਾ ਦਾ, ਪਸ਼ੂ ਪਾਲਕ ਭਰਾ ਦਾ ਫਾਇਦਾ ਹੋ ਸਕੇ। ਤੇ ਜੇ ਬਈ ਤੁਹਾਨੂੰ ਵੀ ਦੇਸੀ ਨੁਕਤਿਆਂ ਬਾਰੇ, ਕਿਸੇ ਵੀ ਨੁਕਤੇ ਬਾਰੇ ਤੁਹਾਨੂੰ ਕੋਈ ਤਜਰਬਾ ਹੁੰਦਾ, ਤੇ ਮੇਰਾ ਭਰਾ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਤੇ ਆਪਾਂ ਆਪਣੇ ਚੈਨਲ ਤੇ ਵੀਡੀਓ ਦੇ ਮਾਧਿਅਮ ਰਾਹੀਂ ਕਿਸਾਨ ਪਸ਼ੂ ਪਾਲਕ ਭਰਾਵਾਂ ਨੂੰ ਆਪਾਂ ਜਾਗਰੂਕ ਕਰਾਂਗੇ। ਤੇ ਬਾਈ ਇੱਦਾਂ ਹੀ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ। ਤੇ ਮਿਲਦੇ ਹਾਂ ਬਾਈ ਨਵੀਂ ਐਡ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਧੰਨਵਾਦ, ਰੱਬ ਰਾਖਾ।